ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੱਕ ਨੌਜਵਾਨ ਨੂੰ ਸ਼ਰਾਬ ਪੀ ਕੇ ਕਿਸੇ ਬੇਗਾਨੇ ਦੇ ਘਰ ਜਾਣਾ ਮਹਿੰਗਾ ਪੈ ਗਿਆ। ਜੀ ਹਾਂ, ਦੱਸਦੀਏ ਕਿ ਇਹ ਮਾਮਲਾ ਜਿਹੜਾ ਪੰਜਾਬ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਜਾ ਕੇ ਲੜਕਾ ਚਲਾ ਜਾਂਦਾ ਹੈ, ਤਾਂ ਜਿਨ੍ਹਾਂ ਦੇ ਘਰ ਜਾਂਦਾ ਉਹਨਾਂ ਵੱਲੋਂ ਸਮਝਿਆ ਜਾਂਦਾ ਇਹ ਕੋਈ ਚੋਰ ਹਨ, ਤਾਂ ਉਹਨਾਂ ਵੱਲੋਂ ਉਸ ਨੌਜਵਾਨ ਨੂੰ ਆਪਣੇ ਟੈਂਪੂ ਦੇ ਨਾਲ ਬੰਨ੍ਹ ਕੇ ਬੁਰੀ ਤਰ੍ਹਾਂ ਉਸ ਦੇ ਨਾਲ ਮਾਰਕੁੱਟ ਕੀਤੀ ਜਾਂਦੀ ਹੈ। ਤਾਂ ਕੁਝ ਜਿਹੜੀ ਚੀਜ਼ ਹੈ, ਕੁਝ ਲੱਕੜ ਵਰਗੀ ਚੀਜ਼ ਜਿਹੜੀ ਹੈ ਉਹਦੇ ਸਿਰ 'ਚ ਮਾਰੀ ਜਾਂਦੀ ਹੈ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਜਦੋਂ ਇਹ ਮਾਮਲਾ ਮੁਹੱਲੇ ਦੇ ਵਿੱਚ ਪਹੁੰਚਦਾ ਹੈ ਤਾਂ ਲੜਕੇ ਦੀ ਮਾਤਾ ਜਿਹੜੀ ਆ ਉਹ ਮੌਕੇ ਦੇ ਉੱਤੇ ਆਉਂਦੀ ਹੈ, ਤਾਂ ਵੇਖਦੀ ਹੈ ਕਿ ਖੂਨ ਦੇ ਨਾਲ ਲਥਪਥ ਉਹਦਾ ਜਿਹੜਾ ਆ ਬੇਟਾ ਜ਼ਮੀਨ ਦੇ ਉੱਤੇ ਪਿਆ ਹੁੰਦਾ ਹੈ। ਤਾਂ ਜਦੋਂ ਉਸ ਨੂੰ ਹਸਪੀਟਲ ਲਿਜਾਇਆ ਜਾਂਦਾ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਪਰ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦੀ ਹੈ ਕਿ ਕਮ ਸੇ ਕਮ ਅਗਰ ਤੁਸੀਂ ਕੋਈ ਅਚਾਨਕ ਤੁਹਾਡੇ ਘਰ ਆ ਹੀ ਗਿਆ, ਪਰ ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਨਾ ਮਾਰੋ ਕਿ ਉਹ ਜਾਨ ਤੋਂ ਹੀ ਹੱਥ ਧੋ ਬੈਠੇ। ਤਾਂ ਹੁਣ ਫਿਲਹਾਲ police ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰੇਗੀ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਯਾਰ ਦੋਸਤ ਸੀਗਾ, ਉਹ ਕਹਿੰਦਾ ਮੈਂ ਘਰੇ ਮੈਨੂੰ ਛੱਡ ਕੇ ਆਵੇ। ਤੇ ਮੈਂ ਕਿਹਾ 10:30 ਦਾ ਟਾਈਮ ਸੀ, ਮੈਂ ਕਿਹਾ ਮੇਰਾ ਮੁੰਡਾ ਨਹੀਂ ਜਾਂਦਾ। ਕਹਿੰਦੀ ਕੋਈ ਨਹੀਂ ਆਂਟੀ, ਮੈਂ ਛੱਡ ਕੇ ਜਾਵਾਂਗਾ। ਕਹਿੰਦੀ ਮੈਂ ਪਿੱਛੇ ਵੀ ਗਈ, ਫਿਰ ਵੀ ਨਹੀਂ ਮੇਰਾ ਮੁੰਡਾ ਮਿਲਿਆ ਮੈਨੂੰ। ਫਿਰ ਮੈਂ 12 ਕੁ ਵਜੇ ਤੱਕ ਮੈਂ ਫਿਰਦੀ ਰਹੀ ਸਾਰੇ ਗਲੀਆਂ 'ਚ, ਫਿਰ ਵੀ ਨਹੀਂ ਮੈਨੂੰ ਮਿਲਿਆ। ਫਿਰ ਮੈਂ ਸਵੇਰੇ ਉਹਨਾਂ ਦੇ ਘਰ ਗਈ ਮੈਂ 8 ਵਜੇ। ਫਿਰ ਮੈਂ ਉਹਨਾਂ ਨੂੰ 8 ਵਜੇ ਕਿਹਾ, ਮੇਰਾ ਮੁੰਡਾ ਜਿੱਥੋਂ ਵੀ ਆ, ਮੇਰਾ ਮੁੰਡਾ ਪਤਾ ਕਰੋ ਤੁਸੀਂ। ਮੈਂ ਕਿਹਾ ਮੇਰਾ ਮੁੰਡਾ ਮਿਲਿਆ? ਮੈਂ ਕਿਹਾ ਤੂੰ ਲੈ ਕੇ ਗਿਆ ਸੀ, ਜਿੱਦਾਂ ਲੈ ਕੇ ਗਿਆ ਸੀ, ਜਿੱਦਾਂ ਤੂੰ ਮੈਨੂੰ ਮੇਰਾ ਮੁੰਡਾ ਮੇਰੇ ਹੱਥ 'ਚ ਦੇ ਕੇ ਜਾਈ। ਮੈਂ ਕਿਹਾ ਉਹ ਮੁੰਡਾ ਨਹੀਂ ਆਇਆ। ਉਹ ਉਸ ਮੁੰਡੇ ਨੇ ਅੱਗੇ ਜਾ ਕੇ ਹੋਰ 7-8 ਬੰਦੇ ਲਗਾ ਲਗਾ ਕੇ ਨਾ ਉਹਨੂੰ ਮਰਵਾ ਦਿੱਤਾ, ਬੰਨ ਬੰਨ ਕੇ ਮਾਰਿਆ।
ਕਾਰਨ ਕੀ ਸੀਗਾ, ਕਿਉਂ?
ਕਾਰਨ ਬਸ ਉਹੀ ਮੁੰਡਾ ਲੈ ਕੇ ਗਿਆ ਸੀ, ਉਹਨੇ ਕੀ ਕਰਿਆ ਕੀ ਨਹੀਂ, ਮੁੜ ਕੇ ਮੇਰਾ ਮੁੰਡਾ ਘਰੇ ਨਹੀਂ ਆਇਆ। ਮੈਂ ਸਾਰੇ ਗਲੀਆਂ ਫਿਰਦੀ ਰਹੀ ਹਾਂ।
ਟੈਂਪੂ ਨਾਲ ਬੰਨ੍ਹ ਕੇ ਮਾਰਿਆ ਮੁੰਡੇ ਨੂੰ।
ਟੈਂਪੂ ਨਾਲੇ ਬੰਨ ਕੇ ਘੜੀਸੇ ਮਾਰ ਮਾਰ ਕੇ ਇੱਕ ਆਵਾਜ਼ ਸੁਣੀ ਸੀ ਕਿ ਮੈਂ ਗਲੀਆਂ ਦੀ ਫਿਰਦੀ ਨੂੰ, ਹਾਏ ਮਾਂ ਮੈਨੂੰ ਬਚਾ ਲੈ, ਹਾਏ ਮਾਂ ਮੈਨੂੰ ਬਚਾ ਲੈ। ਫਿਰ ਉਹਨਾਂ ਨੇ ਟੈਂਪੂ ਨਾਲੇ ਬੰਨਿਆ ਹੋਇਆ ਸੀ।
ਹਾਂਜੀ।
ਟੈਂਪੂ ਨਾਲੇ ਬੰਨ ਕੇ ਫਿਰ ਕੁਹਾੜਾ ਕੁਹਾੜਾ ਮਾਰਿਆ, ਪਤਾ ਨਹੀਂ ਕੀ ਸਿਰ 'ਚ ਮਾਰਿਆ। ਫਿਰ ਉਹ ਮੁੰਡਾ ਨੂੰ ਮਾਰ ਕੇ ਤੇ ਬਾਹਰ ਗਲੀ 'ਚ ਘੇਰ ਦਿੱਤਾ ਉਹਨਾਂ ਨੇ। ਜਦ ਮੈਂ ਉਹਨਾਂ ਦੇ ਘਰ ਪਹੁੰਚੀ, ਮੈਨੂੰ ਕੀ ਕਹਿ ਰਿਹਾ ਕਿ ਮਾਤਾ ਆਪੇ ਆਣਗੇ, ਤੇਰਾ ਮੁੰਡਾ ਥਾਣੇ ਦਿੱਤਾ ਹੋਇਆ police 'ਚ।
ਕੁੱਟਣ ਦਾ ਕਾਰਨ ਕੀ ਸੀ, ਕਿਉਂ ਕੁੱਟਿਆ ਜੀ?
ਕੁੱਟਣ ਦਾ ਕਾਰਨ ਬਸ ਉਹੀ ਮੁੰਡਾ ਲੈ ਕੇ ਗਿਆ ਸੀ, ਉਹਨੇ 7 ਬੰਦੇ ਨਾਲੇ ਮਰਵਾਇਆ, ਭਾਵੇਂ 8 ਬੰਦੇ ਨਾਲੇ ਮਰਵਾਇਆ, ਉਹਨੇ ਹੀ ਮਰਵਾਇਆ।
ਇਹ ਕਾਰਨ ਕੀ ਸੀਗਾ, ਕਿਉਂ?
ਦਾਰੂ ਪੀ ਕੇ
ਦਾਰੂ ਪੀਤੀ ਹੋਈ ਸੀ, ਘੱਟ ਹੀ ਪੀਤੀ ਹੋਈ ਸੀ। ਫਿਰ ਉਹਨੇ ਦਾਰੂਆਂ ਪਿਲਾ ਪਿਲਾ ਕੇ ਕੀਤਾ ਕੀ ਕੀਤਾ ਮੇਰੇ ਮੁੰਡੇ ਨਾਲੇ, ਕੀ ਨਹੀਂ ਕੀਤਾ ਉਹਨੇ। ਹੋਰ ਕੁਛ ਨਹੀਂ, ਉਹਦਾ ਕੋਈ ਨਸ਼ਾ ਨਹੀਂ ਕਰਿਆ ਹੋਇਆ ਸੀ। ਚੰਗਾ ਭਲਾ ਇੱਥੇ ਮੈਂ ਰੋਟੀ ਪਾ ਕੇ ਰੱਖੀ ਹੋਈ, ਮੈਂ ਕਿਹਾ ਤੂੰ ਰੋਟੀ ਖਾ ਲੈ।
ਇੱਕ ਸੈਕਿੰਡ।
ਫਿਰ ਉਹ ਲੈ ਕੇ ਗਿਆ। ਫਿਰ ਮੈਂ ਕਿਹਾ ਮੈਨੂੰ ਹੁਣੇ ਹੀ ਮੇਰੇ ਘਰੇ ਛੱਡ ਕੇ ਜਾਈ। ਉਹ ਆਇਆ ਨਹੀਂ, ਫਿਰ ਵੀ ਮੈਂ ਉਹਦੇ ਘਰ ਪਹੁੰਚੀ ਹਾਂ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡਾ ਹੈਗਾ 25-24 ਸਾਲ ਦਾ ਹੋਣਾ।
ਠੀਕ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਕਿਸ਼ਨ।
ਹਾਂ ਕਿ
ਮੁਹੱਲੇ ਦੇ ਵਿੱਚ ਹੀ ਮੈਂ ਰਹਿੰਦਾ ਜੀ ਤੇ ਅਜੇ ਕੁਮਾਰ ਸਾਡੇ ਮੁੰਡੇ ਦਾ ਨਾਮ ਸੀ ਤੇ ਬਹੁਤ ਹੀ ਅੱਛਾ ਬੱਚਾ ਸੀ ਜੀ। ਢੋਲ ਦਾ ਕੰਮ ਕਰਦਾ ਸੀ, ਢੋਲ ਵਜਾਉਂਦਾ ਹੈ ਮੁੰਡਾ। ਤੇ ਗੱਲ ਕੀ ਹੋਈ ਜੀ, ਯਾਰੀ ਦੋਸਤੀ ਦੇ ਵਿੱਚ ਹੀ ਘਰੋਂ ਯਾਰ ਲੈ ਕੇ ਗਿਆ ਇੱਕ, ਠੀਕ ਹੈ ਜੀ। ਲੋਲਾ ਮੁੰਡੇ ਦਾ ਨਾਮ ਹੈ ਜੀ। ਦਾਰੂ ਦੋਵਾਂ ਨੇ ਇਕੱਠੇ ਪੀਤੀ ਹੋਈ ਸੀ, ਠੀਕ ਹੈ ਜੀ। ਦਾਰੂ ਦੋਵਾਂ ਨੇ ਇਕੱਠਿਆਂ ਪੀਤੀ ਸੀ ਤੇ ਇੱਥੋਂ ਕਾਰਨ ਸੀ ਲਿਜਾਣ ਦਾ ਵੀ ਜਿਵੇਂ ਮੁੰਡਾ ਲੈ ਕੇ ਗਿਆ, ਕਿਸੇ ਮੁੰਡੇ ਨੇ ਸੂਹ ਦਿੱਤੀ ਵੀ ਤੂੰ ਲਿਆ ਮੁੰਡੇ ਨੂੰ ਘਰੋਂ, ਤੇ ਮੁੰਡਾ ਇੱਥੋਂ ਲੈ ਗਿਆ ਇਹਨਾਂ ਕੋਲੋਂ ਜੀ, ਠੀਕ ਹੈ। ਮਾਂ ਹੈ, 2-4 ਦਿਨਾਂ ਦੀ ਬਿਲਕ ਰਹੀ ਹੈ ਵਿਚਾਰੀ, ਰੋ ਰੋ ਬੁਰਾ ਹਾਲ ਹੈ ਮਾਂ ਦਾ। ਤੇ ਕਾਰਨ ਇਹ ਹੈ ਜੀ, ਘਰੋਂ ਲੈ ਕੇ ਗਿਆ ਮੁੰਡੇ ਨੂੰ ਇੱਥੋਂ, ਠੀਕ ਹੈ ਜੀ। ਲੋਲਾ ਜਿਹੜਾ ਮੁੰਡਾ, ਉਹਨੇ ਵੀ ਦਾਰੂ ਪੀਤੀ ਸੀ, ਦਾਰੂ ਇਹਨਾਂ ਨੇ ਵੀ ਪੀਤੀ ਹੋਈ ਸੀ, ਠੀਕ ਹੈ ਜੀ। ਨਸ਼ਾ ਕਰਦੇ ਨੇ ਸੋ, ਠੀਕ ਹੈ ਜੀ। ਨਸ਼ੇ ਦੇ ਕਾਰਨ ਪੈਸਿਆਂ ਪਿੱਛੇ, ਕੁਝ ਪੈਸੇ ਜੇਬ ਦੇ ਵਿੱਚ ਸਨ ਮੁੰਡੇ ਦੇ, ਠੀਕ ਹੈ ਜੀ। ਉਸ ਕਾਰਨ ਮੁੰਡੇ ਨੂੰ ਜਿਹੜਾ ਲੋਲਾ ਹੈ ਜੀ, ਉਹ ਉਹਨਾਂ ਦੇ ਘਰ ਗਿਆ ਸੀ ਮੁੰਡਾ। ਇਹ ਕਾਰਨ ਵੀ ਇਹ ਚੋਰੀ ਕਰਨ ਆਇਆ ਸਾਡੇ ਘਰ, ਚੋਰੀ ਕਰਨ ਆਇਆ। ਇਸ ਕਾਰਨ ਦੇ ਵਿੱਚ ਜੀ ਆਟੋ ਨਾਲ ਬੰਨ੍ਹ ਕੇ ਬਰਫ਼ ਵਾਲੇ ਸੂਇਆਂ ਦੇ ਨਾਲ ਮਾਰਿਆ ਜੀ, ਸਰੀਆਂ ਦੇ ਨਾਲ ਮਾਰਿਆ ਮੁੰਡੇ ਨੂੰ, ਠੀਕ ਹੈ ਜੀ। ਆ ਪਿੱਛੇ ਖੋਪੜੀ ਦੇ ਵਿੱਚ ਕੁਹਾੜਾ ਵੱਜਾ ਹੋਇਆ ਸੀ ਜੀ ਮੁੰਡੇ ਦੀ ਖੋਪੜੀ ਦੇ ਵਿੱਚ, ਸਾਰਾ ਸਿਰ ਤਾਂ ਸੂਇਆਂ ਨਾਲ ਪਰੋਇਆ ਹੋਇਆ ਸੀ ਜੀ ਮੁੰਡਾ ਸਿਰ।
ਹਾਂ, ਸਾਰੇ ਸਰੀਰ ਤੇ ਛੇ ਸੀ, ਪੂਰਾ ਸਰੀਰ ਜ਼ਖਮੀ ਸੀ।
ਕਿੱਦਾਂ ਦੀ ਕਾਰਵਾਈ ਸੀ?
ਤੇ ਹੁਣ ਅਸੀਂ ਕਾਰਵਾਈ ਇਹ ਮੰਗਦੇ ਹਾਂ ਜੀ, ਸਾਨੂੰ ਕਾਰਵਾਈ ਸਾਡੀ ਸੁਣੀ ਜਾਏ, ਠੀਕ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਏ ਸਰ ਜੀ।
ਇਨਸਾਫ ਮਿਲਿਆ ਜਾਏ।
ਇਹ ਮਾਂ ਹੈ, ਵੇਖੋ ਤੁਸੀਂ, ਢੋਲ ਵਜਾਉਂਦੇ ਨੇ, ਠੀਕ ਹੈ ਜੀ, ਢੋਲ ਵਜਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਤੇ 24 ਕੁ ਸਾਲ ਦਾ ਸੀ, ਸਾਡੇ ਨਾਲ ਹੀ ਮਹੱਲੇ ਦੇ ਵਿੱਚ ਇੱਥੇ ਖੇਡ ਵੱਡਾ ਹੋਇਆ, ਠੀਕ ਹੈ ਜੀ।
ਇਹ ਮਾਤਾ।
ਮੇਰੀ ਵੀ ਉਮਰ 30 ਸਾਲ ਹੈ, ਸਾਡੇ ਹੱਥਾਂ ਦੇ ਵਿੱਚ ਖੇਡ ਵੱਡਾ ਹੋਇਆ। ਅਜੇ ਕੁਮਾਰ ਮੁੰਡੇ ਦਾ ਨਾਮ ਹੈ ਜੀ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਜੀ 18 ਦੀ ਸਵੇਰ, 18 ਮਈ ਨੂੰ ਮਾਮਲਾ ਹੈਗਾ। 17 ਤੇ 18 ਮਈ ਦੀ ਦਰਮਿਆਨੀ ਰਾਤ ਹੈ। ਇੱਕ ਅਜੇ ਕੁਮਾਰ ਨਾਮ ਦਾ ਵਿਅਕਤੀ ਸੀਗਾ ਜਿਸ ਦੀ ਕੁੱਟਮਾਰ ਹੋਈ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ। ਇਹ ਮਸਲਾ ਇਹ ਸੀਗਾ ਵੀ ਇਹ ਤੇ ਇਹਦਾ ਦੋਸਤ ਸਤਨਾਮ ਕਾਕਾ, ਇਹ ਦੋਨੇ ਅਕਸਰ ਰਾਤ ਨੂੰ ਇਕੱਠੇ ਸ਼ਰਾਬ ਵਗੈਰਾ ਪੀਂਦੇ ਸੀਗੇ। ਉਦੋਂ ਬਾਅਦ ਇਹ ਵਿਕਾਸ ਨਗਰ 'ਚ ਇੱਕ ਘਰ ਦੇ ਅੰਦਰ ਦਾਖਲ ਹੋ ਗਿਆ, ਜਿੱਥੇ ਜਿਹੜੇ ਬੰਦਿਆਂ ਦੇ ਘਰ ਦੇ ਅੰਦਰ ਦਾਖਲ ਹੋਇਆ, ਉਹਨਾਂ ਵੱਲੋਂ ਤੇ ਗੁਆਂਢੀਆਂ ਵੱਲੋਂ ਇਸ ਨੂੰ ਆਟੋ ਦੇ ਨਾਲ ਬੰਨ੍ਹ ਕੇ ਕੁੱਟਮਾਰ ਕੀਤੀ ਗਈ, ਜੋ ਤਾਪ ਨਾਲ ਸਹਾਰਦਾ ਹੋਇਆ ਹਨਾ, ਉਹਦੀ ਡੈਥ ਹੋ ਗਈ। ਇਹ ਮਸਲਾ ਸੀਗਾ।
ਸਰ, ਕੋਈ ਡਰਿੰਕ ਕੀਤੀ ਵੀ ਸਰ, ਡਰਿੰਕ ਕੀਤੀ ਵੀ ਸੀ ਬੰਦੇ ਨੇ?
ਰਿਗਾਰਡਿੰਗ
ਉਦੋਂ ਗਲਤੀ ਨਾਲ ਚਲਾ ਗਿਆ ਸੀ ਜਾਂ ਕੋਈ ਜਾਣਬੁੱਝ ਕੇ ਗਿਆ ਸੀ ਘਰ ਦੇ?
ਦੇਖੋ ਜੀ, ਇਸ ਦੀ ਤਾਂ ਹੁਣ ਮੌਤ ਹੋ ਗਈ ਹੈ। ਜੋ ਪਰਿਵਾਰ ਦੇ ਦੱਸਣ ਮੁਤਾਬਕ ਆ ਬਈ ਇਹ ਦੋ ਤਿੰਨ ਗਲੀਆਂ ਛੱਡ ਕੇ ਹੀ ਰਹਿੰਦਾ ਸੀਗਾ। ਜਾਂ ਤਾਂ ਇਹ ਸ਼ਰਾਬ ਦੇ ਨਸ਼ੇ ਚੱਲ ਗਿਆ ਜਾਂ ਇਹਦੀ ਮਨਸ਼ਾ ਕੋਈ ਚੋਰੀ ਦੀ ਸੀ, ਕੀ ਸੀ, ਤੇ ਮਰਨ ਵਾਲੇ ਵਿਅਕਤੀ ਨੂੰ ਪਤਾ ਸੀਗਾ। ਰਿਗਾਰਡਿੰਗ that ਜੀ, FIR number 128 under section 103 ਬਾਰ ਤੇ ਨਿਆਸੀ ਦਾ ਤੇ ਸੈਕਸ਼ਨ 3 ਜਿਮਨ 5 ਬਾਰ ਦੇ ਨਿਆਸੀ ਦਾ ਰਜਿਸਟਰ ਕਰ ਦਿੱਤੀ ਗਈ ਹੈ। ਇਹ ਬਰਖਲਾਫ ਚਾਰ ਬੰਦੇ ਦਿੱਤੀ ਹੈ। ਤਿੰਨ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਜੀ, ਇੱਕ ਥੱਲੇ ਪੈਂਡਿੰਗ ਹੈ ਜੀ।
ਅੱਛਾ, ਬੰਨ ਕੇ ਕੁੱਟਿਆ ਗਿਆ ਸੀ ਉਹ?
ਹਾਂਜੀ।
ਆਟੋ ਵੀ ਨਾ ਮੰਨਿਆ ਸੀ ਨੂੰ?
ਹਾਂਜੀ ਹਾਂ, ਇਸ ਨੂੰ ਉੱਥੇ ਛੋਟਾ ਹਾਥੀ ਜਿਹਨੂੰ ਕਹਿੰਦੇ ਨੇ, ਆਟੋ ਸੀਗਾ, ਉਹਦੇ ਨਾਲ ਬੰਨ੍ਹ ਕੇ, ਚੁੰਨੀ ਨਾਲ ਬੰਨ੍ਹ ਕੇ ਉਹਦੀ ਕੁੱਟਮਾਰ ਕੀਤੀ ਗਈ ਜੋ ਬਾਬਾ।
ਰਾਤ ਦਾ ਸਮਾਂ ਸੀ ਸਰ, ਰਾਤ ਦਾ?
ਇਹ ਰਾਤ ਦਾ ਸਮਾਂ ਸੀਗਾ ਜੀ, ਤਕਰੀਬਨ ਇਹ ਮਤਲਬ ਸਵੇਰ 18 ਤਰੀਕ ਦੀ ਸਵੇਰ ਅਰਲੀ ਮਾਰਨਿੰਗ 2 ਤੋਂ 3 ਵਜੇ ਦਾ ਸਮਾਂ ਹੋਊਗਾ।
ਤੇ ਸਰ, ਜਿਵੇਂ ਜਿਨ੍ਹਾਂ ਨੇ ਕੁੱਟਿਆ ਸੀ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਜੀ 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 ਬਿਲਕੁਲ, ਉਹਨਾਂ ਦੇ ਖਿਲਾਫ ਅਸੀਂ FIR ਦਿੱਤੀ ਹੈ ਜੀ। ਤਿੰਨ ਜਾਣੇ ਨੇ, ਚਾਰ ਜਾਣੇ ਨੇ, ਬਾਕੀ ਦੋ ਬੰਦੇ ਅਣਪਛਾਤੇ ਨੇ।
ਸਰ, ਇੱਕ ਸਵਾਲ ਹੈ ਸਰ, ਜਿਵੇਂ ਅਕਸਰ ਪੰਜਾਬ ਦੇ ਵੀ ਦੇਖਦੇ ਆ ਕਿ ਬੰਨ ਕੇ ਕੁੱਟਣ ਵਾਲਾ ਪ੍ਰਚਲਨ, ਚੋਰ ਫੜਿਆ ਗਿਆ, ਬੰਨ ਕੇ ਕੁੱਟ ਦਿੰਦੇ ਨੇ, ਬੁਰੀ ਤਰ੍ਹਾਂ ਸੱਪ ਵਗੈਰਾ।
ਉਹਨਾਂ ਦੀ ਜੀ ਜੀ।
ਕੀ ਲੱਗਦਾ ਸਰ, ਇਹ ਕਾਨੂੰਨ ਆਪਣੇ ਹੱਥ 'ਚ ਲੈਣ ਨੂੰ ਲੋਕਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ FIR ਇੱਕ ਮੈਸੇਜ ਹੈ ਜੀ। ਜੇ ਮੰਨ ਲਓ ਤੁਹਾਡੇ ਘਰ ਕੋਈ ਗਲਤੀ ਨਾਲ ਆ ਗਿਆ ਜਾਂ ਉਹ ਚੋਰੀ ਕਰਨ ਦੀ ਨੀਅਤ ਨਾਲ ਆ ਗਿਆ, ਤੁਸੀਂ ਉਸ ਨੂੰ ਫੜ ਲਿਆ, ਉਹਨੂੰ ਫੜ ਕੇ ਬਿਠਾ ਲਓ, police ਨੂੰ ਇਨਫੋਰਮ ਕਰੋ, police ਪਹੁੰਚ ਜਾਂਦੀ ਹੈ। ਜੇ ਚਲੋ ਖੁਦਾ ਨਾ ਖਾਸਤਾ ਕਈ ਵਾਰੀ ਕਿਤੇ police ਬਿਜ਼ੀ ਹੁੰਦੀ ਆ, ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂਗਾ, ਉਹਨੂੰ ਫੜ ਕੇ ਬਿਠਾ ਲਓ, police ਨੂੰ ਹੈਂਡਓਵਰ ਕਰੋ, ਜੋ ਬਣਦੀ ਕਾਨੂੰਨੀ ਕਾਰਵਾਈ police ਕਰੂਗੀ ਜੀ। ਪਰੰਤੂ ਜਿਹੜਾ ਆਹ ਟ੍ਰੈਂਡ ਆ, ਫੜ ਕੇ ਆਪ ਹੀ ਇਹਨਾਂ ਕੁੱਟ ਕੁਟਾਪਾ ਕਰ ਦੇਣਾ, ਚਲੋ ਕੋਈ ਮਾੜਾ ਮੋਟਾ ਹੁੰਦਾ ਤਾਂ ਠੀਕ ਆ, ਕੋਈ ਬੰਦਾ ਭੱਜਣ ਲੱਗਿਆ, ਪਰੰਤੂ ਇਹ ਉਸਨੂੰ ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਹਨਾ, ਜੋ ਇਹਦੀ ਡੈਥ ਹੋ ਗਈ। ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਭਿਅੰਕਰ ਕੁੱਟਮਾਰ ਕੀਤੀ ਹੋਏਗੀ।
ਸਰ, ਇੱਕ ਸਵਾਲ ਹੋਰ ਹੈ, ਜਿਵੇਂ ਕਿ ਲੋਕ ਹੁਣ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ, ਕੁੱਟਦੇ ਨੇ ਸਰ, ਉਹ ਵੀ ਆਫੈਂਸ ਹੁੰਦਾ ਕੋਈ?
ਜੀ।
ਉਹ ਵੀ ਉਹਦੇ ਵੀ ਖਿਲਾਫ ਕਾਰਵਾਈ ਹੋ ਸਕਦੀ ਹੈ?
ਕਿਸੇ ਨੂੰ ਕੁੱਟਣਾ ਆਫੈਂਸ ਹੀ ਹੈ ਜੀ, ਆਫੈਂਸ ਬਿਲਕੁਲ ਟੋਟਲੀ ਹੈ ਜਿਹੜੀ ਸੈਕਸ਼ਨ ਇਸ ਲਈ ਬਣੀ ਹੈ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।